ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਹੋ ਚੁੱਕਿਆ ਤੇ ਜਿੱਥੋਂ ਆਪਾਂ ਕੱਲ੍ਹ ਵਲੌਗ ਦਾ ਯਾਨੀ ਕਿ ਐਤਵਾਰ ਵਾਲੇ ਯਾਨੀ ਕੱਲ੍ਹ ਵਲੌਗ ਦਾ ਯਾਨੀ ਕਿ ਐਂਡ ਕੀਤਾ ਸੀਗਾ ਤੇ ਉਸ ਤੋਂ ਅੱਗੇ ਆਪਾਂ ਫੇਰ ਵਲੌਗ ਸ਼ੁਰੂ ਕਰਤਾ, ਯਾਨੀ ਕਿ ਉਹ ਦੁਪਹਿਰ ਤੱਕ ਦਾ ਆਪਾਂ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਯਾਨੀ ਕਿ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਧੰਦੇ ਖਤਮ ਕਰਨ ਤੋਂ ਬਾਅਦ ਤੇ ਫਿਰ ਹੁਣ ਟਾਈਮ ਜਿਹੜਾ ਹੋ ਚੁੱਕਿਆ ਜੀ ਸ਼ਾਮ ਦਾ ਤੇ ਹੁਣ ਆਪਾਂ ਬਣਾ ਰਹੇ ਹਾਂ ਸਬਜ਼ੀ ਤੇ ਸਬਜ਼ੀ ਨੂੰ ਲਗਾਉਂਦੇ ਹਾਂ ਆਪਾਂ ਤੜਕਾ ਤੇ ਚੱਲਦੇ ਹਾਂ ਜੀ ਆਪਾਂ ਰਸੋਈ ਦੇ ਵਿੱਚ। ਤੇ ਤੁਹਾਨੂੰ ਰਿਕੁਐਸਟ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਕਰ ਦਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਚੱਲਦੇ ਹਾਂ ਆਪਾਂ ਸਿੱਧਾ ਹੁਣ ਰਸੋਈ 'ਚ। ਤੇ ਲਓ ਜੀ ਆਪਾਂ ਸਬਜ਼ੀ ਜਿਹੜੀ ਆ ਉਹ ਬਣਾ ਰਹੇ ਹਾਂ ਸ਼ਿਮਲਾ ਮਿਰਚ ਤੇ ਆਲੂ ਤੇ ਪਿਆਜ਼, ਠੀਕ ਆ ਜੀ। ਇਹਦੇ ਵਿੱਚ ਅਦਰਕ, ਹਰੀ ਮਿਰਚ ਤੇ ਪਿਆਜ਼ ਇੱਕ ਬਰੀਕ ਬਰੀਕ ਕੱਟ ਲਿਆ ਮੈਂ ਤੇ ਇੱਧਰ ਜਿਹੜੇ ਆਪਾਂ ਪਿਆਜ਼ ਆ ਉਹ ਵੀ ਕੱਟ ਲਿਆ, ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਪਿਆਜ਼ ਕੱਟ ਲਿਆ ਤੇ ਇੱਧਰ ਆਲੂ ਤੇ ਸ਼ਿਮਲਾ ਮਿਰਚ ਇਹ ਵੀ ਕੱਟ ਲਿਆ ਤੇ ਇੱਧਰ ਆਪਣੀ ਜਿਹੜੀ ਕੜਾਹੀ ਆ ਉਹ ਵੀ ਗਰਮ ਹੋ ਚੁੱਕੀ ਆ ਤੇ ਚਲੋ ਜੀ ਆਪਾਂ ਹੁਣ ਲਗਾਉਂਦੇ ਹਾਂ ਤੜਕਾ।
ਤੇ ਹਾਂਜੀ ਲਓ ਜੀ, ਆਪਣੀ ਜਿਹੜੀ ਕੜਾਹੀ ਉਹ ਗਰਮ ਹੋ ਚੁੱਕੀ ਸੀਗੀ ਤੇ ਜੀਰਾ ਪਾਤਾ ਸੀ ਆਪਾਂ ਤੇ ਥੋੜ੍ਹੀ ਜਿਹੀ ਪਾਈ ਸੀ ਮੇਥੀ, ਮੇਥੀ ਦਾਣਾ ਪਾਇਆ ਸੀ ਯਾਨੀ ਕਿ। ਤੇ ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਲਸਣ, ਪਿਆਜ਼, ਅਦਰਕ ਪਾਤਾ ਸੀਗਾ। ਉਹਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਸ਼ਿਮਲਾ ਮਿਰਚ ਤੇ ਆਲੂ ਵੀ ਪਾਤੇ ਆ ਇਹਦੇ ਵਿੱਚ। ਹੁਣ ਮੈਂ ਪਿਆਜ਼ ਪਾ ਕੇ ਇਹਨੂੰ ਢੱਕ ਕੇ ਰੱਖ ਦੂੰਗੀ ਇਹਨੂੰ ਪੱਕਣ ਵਾਸਤੇ। ਤੇ ਜਿਹੜੇ ਪਿਆਜ਼ ਕੱਟੇ ਸੀਗੇ ਮੈਂ ਉਹ ਥੋੜ੍ਹੇ 10 ਕੁ ਮਿੰਟ ਰੋਕ ਕੇ ਪਾਉਂਗੀ, 10 ਨਹੀਂ 5-7 ਮਿੰਟ, ਯਾਨੀ ਕਿ ਜਦੋਂ ਇਹ ਥੋੜ੍ਹੇ ਜਿਹੇ ਪੱਕ ਗਏ ਜਿਵੇਂ ਆਲੂ ਤੇ ਫਿਰ ਪਿਆਜ਼ ਬਾਅਦ ਵਿੱਚ ਪਾਉਂਗੀ, ਕਿਉਂਕਿ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਇਸ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਹਾਂ। ਤੇ ਜਦ ਤੱਕ ਉਹਨਾਂ ਨੂੰ ਸੇਕ ਲੱਗ ਰਿਹਾ ਤੇ ਨਾਲੋਂ ਨਾਲ ਮੈਂ ਇੱਥੇ ਜਿਹੜਾ ਆਟਾ ਸੀਗਾ ਉਹ ਵੀ ਗੁੰਨ ਲੈਂਦੀ ਹਾਂ। ਤੇ ਚਲੋ ਜੀ ਹੁਣ ਮੈਂ ਪਹਿਲਾਂ ਆਟਾ ਗੁੰਨ ਲਾਂ।
ਤੇ ਹਾਂਜੀ ਲਓ ਜੀ ਆਪਾਂ ਆਟਾ ਵਗੈਰਾ ਗੁੰਨ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਜਿਵੇਂ ਸਲੈਬ ਵਗੈਰਾ ਸਾਫ਼ ਕਰ ਦਿੰਦੇ ਹਾਂ। ਤੇ ਉਸ ਤੋਂ ਬਾਅਦ ਲਓ ਜੀ ਇੱਧਰ ਆਪਣੀ ਜਿਹੜੀ ਸਬਜ਼ੀ ਉਹ ਪੱਕ ਚੁੱਕੀ ਸੀਗੀ, ਯਾਨੀ ਕਿ ਮੈਂ ਪਿਆਜ਼ ਵੀ ਪਾਤੇ ਸੀਗੇ। ਤੇ ਉਸ ਤੋਂ ਬਾਅਦ ਫਿਰ ਜਿਵੇਂ ਮਸਾਲੇ ਵਗੈਰਾ ਜਿਹੜੇ ਪਾਉਣੇ ਸੀਗੇ ਉਹ ਵੀ ਐਡ ਕਰ ਦਿੱਤੇ। ਤੇ ਹੁਣ ਆਪਾਂ ਜਦੋਂ ਸਬਜ਼ੀ ਆਪਣੀ ਪੱਕ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਇੱਕ ਚਮਚ ਵਿੱਚ ਮਲਾਈ ਦਾ ਪਾਤਾ। ਇਸ ਤਰੀਕੇ ਨਾਲ ਜਿਹੜੀ ਸਬਜ਼ੀ ਹੈ ਸ਼ਿਮਲਾ ਮਿਰਚ ਦੀ ਉਹ ਜ਼ਿਆਦਾ ਟੇਸਟੀ ਬਣਦੀ ਹੈ। ਤੇ ਬਾਕੀ ਮੈਂ ਇਸ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਹਾਂ, ਹੈ ਨਾ। ਬਾਕੀ ਆਪੋ ਆਪਣਾ ਤਰੀਕਾ ਹੁੰਦਾ ਜੀ ਸਬਜ਼ੀ ਬਣਾਉਣ ਦਾ।
ਆਪਾਂ ਜਿਸ ਤਰੀਕੇ ਨਾਲ ਜੋ ਵੀ ਚੀਜ਼ ਬਣਾਉਂਦੇ ਹਾਂ, ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਉਸ ਤੋਂ ਬਾਅਦ ਆਪਣਾ ਟਾਈਮ ਜਿਹੜਾ ਰਹਿਰਾਸ ਦਾ ਹੋ ਚੁੱਕਿਆ ਜੀ ਇੱਥੇ, ਅਤੇ ਹੁਣ ਆਪਾਂ ਲੱਗੇ ਸੀ ਜੋਤ ਬੱਤੀ ਕਰਨ। ਅਤੇ ਹੁਣ ਮੈਂ ਇੱਥੇ ਕਰਦੀ ਹਾਂ ਜੀ ਜੋਤ ਬੱਤੀ। ਅਤੇ ਵੈਸੇ ਤਾਂ ਮੈਂ ਕਦੇ ਵੀ ਜਿਵੇਂ ਇਸ ਚੀਜ਼ ਦੀ ਵੀਡੀਓ ਨਹੀਂ ਬਣਾਈ ਸੀਗੀ, ਅਤੇ ਅੱਜ ਮੈਂ ਕਿਹਾ ਵੀ ਚੱਲ ਸ਼ੇਅਰ ਕਰ ਦਈਏ ਤੁਹਾਡੇ ਨਾਲ, ਕਿਉਂਕਿ ਸਵੇਰ ਦੇ ਟਾਈਮ 'ਤੇ ਵੀ ਜਦੋਂ ਆਪਾਂ ਪਾਠ ਕਰਦੇ ਹਾਂ, ਜੋਤ ਬੱਤੀ ਕਰਦੇ ਹਾਂ, ਮੈਂ ਕਦੇ ਵੀ ਵੀਡੀਓ ਨਹੀਂ ਬਣਾਈ ਸੀਗੀ, ਪਰ ਅੱਜ ਮੈਂ ਸ਼ਾਮ ਦੇ ਟਾਈਮ 'ਤੇ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਫਿਰ ਇਸ ਤਰ੍ਹਾਂ ਹੁੰਦਾ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਫਿਰ ਆਪਣਾ ਜਿਹੜਾ ਮਨ ਆ ਹੋਰ ਪਾਸੇ ਜਾਂਦਾ ਹੈ ਨਾ, ਸਹੀ ਧਿਆਨ ਨਹੀਂ ਦਿੱਤਾ ਜਾਂਦਾ ਹੈਗਾ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਉਂਦੀ ਹੁੰਦੀ। ਅਤੇ ਲਓ ਜੀ, ਹੁਣ ਆਪਾਂ ਪਹਿਲਾਂ ਕਰ ਦਈਏ ਜੋਤ ਬੱਤੀ, ਬਾਕੀ ਆਪਣਾ ਜਿਹੜਾ ਕੰਮ ਸਾਰਾ ਖਤਮ ਹੋ ਚੁੱਕਿਆ, ਬਸ ਇਕੱਲੀ ਰੋਟੀ ਰਹਿੰਦੀ ਆ ਬਣਾਉਣ ਵਾਲੀ ਅਤੇ ਦੁੱਧ ਗਰਮ ਕਰਨ ਵਾਲਾ ਰਹਿ ਗਿਆ, ਬਾਕੀ ਜਿਹੜਾ ਸਾਰਾ ਕੰਮ ਖਤਮ ਹੋ ਚੁੱਕਿਆ। ਅਤੇ ਜੋਤ ਬੱਤੀ ਕਰਨ ਤੋਂ ਬਾਅਦ ਫਿਰ ਰੋਟੀ ਬਣਾਉਂਗੀ, ਨਾਲੇ ਦੁੱਧ ਗਰਮ ਕਰੂੰਗੀ। ਅਤੇ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੈਗਾ ਜੀ ਅਗਲੇ ਦਿਨ ਦਾ ਸਵੇਰ ਦਾ ਟਾਈਮ ਆ, ਅਤੇ ਮੈਂ ਲੱਗੀ ਸੀ ਇੱਧਰੋਂ ਪਿਛਲਾ ਵਿਹੜਾ ਸੁੰਬਰਨ। ਆਪਾਂ ਮੱਝਾਂ ਨੂੰ ਬੰਨਾਂਗੇ ਇੱਧਰ, ਜਾਣੀ ਕਿ ਔਰਲੀ ਔਰਲੀ ਸਾਈਡ ਬੰਨਾਂਗੇ ਜਿੱਥੇ ਜਿੱਥੇ ਛਾਂ ਹੁੰਦੀ ਹੈ, ਕਿਉਂਕਿ ਇੱਧਰਲੀ ਸਾਈਡ ਤਾਂ ਜ਼ਿਆਦਾ ਸੀਹਾ ਲੱਗ ਜਾਂਦਾ, ਜਾਣੀ ਕਿ ਧੁੱਪ ਮੰਨਦੇ ਨੇ ਪਸ਼ੂ, ਤਾਂ ਕਰਕੇ ਔਰਲੀ ਸਾਈਡ ਹੀ ਬੰਨੂੰਗੀ। ਅਤੇ ਆਪਾਂ ਸਾਰਾ ਸੁੰਬਰ ਦਿੰਦੇ ਹਾਂ, ਇੱਥੋਂ ਸੁੰਬਰ ਕੇ ਪਹਿਲਾਂ ਸਾਫ਼ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਮੱਝਾਂ ਨੂੰ ਬੰਨ੍ਹ ਕੇ ਅਤੇ ਫਿਰ ਲੱਗ ਗਈ ਸੀ ਮੈਂ ਅੰਦਰੋਂ ਸੁੰਬਰਨ। ਅਤੇ ਹੁਣ ਅੰਦਰੋਂ ਸੁੰਬਰ ਕੇ ਜਿਹੜਾ ਇੱਕ ਬੱਠਲ ਹੈਗਾ ਇਹ ਵੀ ਚੱਕ ਦਿੰਦੇ ਹਾਂ। ਅਤੇ ਬਾਕੀ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ, ਜਾਣੀ ਕਿ ਵੀ ਪਸ਼ੂਆਂ ਦੇ ਵਿੱਚ ਰੱਖਣ ਦੇ ਵਿੱਚ ਫਾਇਦਾ ਹੈ ਜਾਂ ਨਹੀਂ ਹੈਗਾ, ਵੀ ਆਪਾਂ ਨੂੰ ਪਸ਼ੂਆਂ ਤੋਂ ਕਿੰਨੀ ਬੱਚਤ ਹੁੰਦੀ ਹੈ, ਕਿਸ ਤਰ੍ਹਾਂ ਆਪਾਂ ਵੱਧ ਬੱਚਤ ਕਰ ਸਕਦੇ ਹਾਂ। ਦੇਖੋ ਜੀ, ਜੇਕਰ ਆਪਾਂ ਹੁਣ ਪਸ਼ੂਆਂ ਦਾ ਪੂਰਾ ਪ੍ਰੋਪਰ ਕੰਮ ਸਹੀ ਕਰਨਾ, ਵੀ ਆਪਾਂ ਪਸ਼ੂਆਂ ਨੂੰ ਇੱਕ ਆਪਣਾ ਬਿਜ਼ਨਸ ਬਣਾ ਕੇ ਚੱਲਣਾ, ਵੀ ਅਸੀਂ ਪਸ਼ੂਆਂ ਤੋਂ ਹੀ ਕਮਾਈ ਕਰਨੀ ਹੈ, ਹੈ ਨਾ, ਤਾਂ ਫਿਰ ਤਾਂ ਦੇਖੋ ਜੀ ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਪਸ਼ੂ ਰੱਖ ਲਏ ਹੈ ਨਾ, ਤਾਂ ਉਹਦੇ ਤੋਂ ਆਪਾਂ ਇਕੱਲਾ ਦੁੱਧ ਵੇਚ ਕੇ ਆਪਾਂ ਉਹਦੇ ਤੋਂ ਕੋਈ ਕਮਾਈ, ਜ਼ਿਆਦਾ ਤਾਂ ਕਮਾਈ ਨਹੀਂ ਹੁੰਦੀ ਗੀ। ਫਸਟ ਗੱਲ ਤਾਂ ਮੇਰੀ ਇਹ, ਪਹਿਲੀ ਗੱਲ ਤਾਂ ਮੇਰੀ ਇਹ ਹੈ ਕਿ ਜੇਕਰ ਆਪਾਂ ਖੁਦ ਪਸ਼ੂਆਂ ਦੀ ਸਾਂਭ ਸੰਭਾਲ ਦੇਖ ਰੇਖ ਕਰ ਰਹੇ ਹਾਂ ਹੈ ਨਾ, ਬਿਨਾਂ ਜਾਣੀ ਕਿ ਲੇਬਰ ਰੱਖੇ ਤੋਂ, ਤਾਂ ਆਪਾਂ ਨੂੰ ਫਾਇਦਾ ਹੈ। ਦੂਸਰੇ ਨੰਬਰ 'ਤੇ ਜੇਕਰ ਆਪਾਂ ਕਹੀਏ ਵੀ ਆਪਾਂ ਇਕੱਲਾ ਦੁੱਧ ਪਾ ਕੇ ਉਹਦੇ ਤੋਂ ਉਹ ਕਰ ਸਕੀਏ ਹੈ ਨਾ ਕਮਾਈ, ਤਾਂ ਨਹੀਂ ਹੋਣੀਗੀ, ਕਿਉਂਕਿ ਇਕੱਲੇ ਦੁੱਧ ਤੋਂ, ਕਿਉਂਕਿ ਦੁੱਧ ਦਾ ਰੇਟ ਵੀ ਬਿਲਕੁਲ ਹੁਣ ਘੱਟ ਹੈ, ਇੰਨਾ ਰੇਟ ਜ਼ਿਆਦਾ ਹੈ ਨਹੀਂ ਗਾ ਹੈ ਨਾ, ਕਿਉਂਕਿ ਜਿੰਨੇ ਜ਼ਿਆਦਾ ਖਰਚੇ ਪੈ ਰਹੇ ਨੇ ਉਨਾ ਰੇਟ ਨਹੀਂ ਮਿਲ ਰਿਹਾ। ਤਾਂ ਇਸ ਦੇ ਨਾਲ ਨਾਲ ਹੀ ਮੈਨੂੰ ਲੱਗਦਾ ਕਿ ਜਿਵੇਂ ਦੁੱਧ ਦੇ ਨਾਲ ਨਾਲ ਜਿੱਦਾਂ ਘਿਓ ਹੋ ਗਿਆ ਜੀ, ਘਿਓ ਦਾ ਰੇਟ ਚੰਗਾ ਹੈ ਨਾ, ਨਾਲ ਆਪਾਂ ਘਿਓ ਬਣਾ ਕੇ ਸੇਲ ਕਰ ਦਈਏ ਜਾਂ ਦਹੀਂ ਸੇਲ ਹੋ ਗਿਆ, ਜਿੱਦਾਂ ਹੁਣ ਗਰਮੀ ਦਾ ਸੀਜ਼ਨ ਆ ਗਿਆ, ਜਿਹੜੇ ਪਿੰਡ ਜਿਵੇਂ ਸ਼ਹਿਰਾਂ ਤੋਂ ਦੂਰ ਨੇ ਤਾਂ ਉੱਥੇ ਦਹੀਂ ਵਗੈਰਾ ਵੀ ਸੇਲ ਹੋ ਜਾਂਦਾ ਹੈ ਨਾ। ਦਹੀਂ ਵਗੈਰਾ ਘਰ ਦਾ ਵਧੀਆ ਫਰੈਸ਼, ਹਰੇਕ ਨੂੰ ਫਰੈਸ਼ ਚੀਜ਼ ਚਾਹੀਦੀ ਹੁੰਦੀ ਹੈ ਹੈ ਨਾ ਘਰ ਦੀ, ਤਾਂ ਆਪਾਂ ਜੇ ਉਹ ਸੇਲ ਕਰੀਏ ਤਾਂ ਵਧੇਰੇ ਜਾਣੀ ਕਿ ਆਪਾਂ ਇਹਨਾਂ ਤੋਂ ਕਮਾਈ ਲੈ ਸਕਦੇ ਹਾਂ। ਹੋਰ ਗੱਲ ਛੱਡੋ ਜੀ, ਜਿਵੇਂ ਪਾਥੀਆਂ ਵੀ ਮੁੱਲ ਵਿਕਦੀਆਂ ਨੇ ਹੈ ਨਾ, ਜੇਕਰ ਆਪਾਂ ਪਾਥੀਆਂ ਪੱਥ ਕੇ ਉਹ ਵੀ ਸੇਲ ਕਰੀਏ ਤਾਂ ਉਹ ਵੀ ਇਹਨਾਂ ਤੋਂ ਕਮਾਈ ਆਪਾਂ ਨੂੰ ਆਉਣੀ ਆਉਣੀ ਆ ਹੈ ਨਾ। ਵੀ ਆਪੋ ਆਪਣੇ ਤਰੀਕੇ ਦੇ ਨਾਲ ਜੇਕਰ ਆਪਾਂ ਇਹਨਾਂ ਤੋਂ ਕੰਮ ਲਈਏ ਤਾਂ ਇਹ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈ।
ਹੈ ਨਾ। ਬਾਕੀ ਆਪਾਂ ਕਹਿੰਦੇ ਹੁੰਦੇ ਮਨ ਲਾ ਕੇ ਅਤੇ ਆਪਦੇ ਮਿਹਨਤ ਕਰੀਏ ਸ਼ੌਂਕ ਦੇ ਨਾਲ, ਹੈ ਨਾ, ਇਹਨਾਂ 'ਤੇ ਇਹਨਾਂ ਦੀ ਸੰਭਾਈ ਕਰੀਏ। ਬਾਕੀ ਇਹਨਾਂ ਨੂੰ ਜਿਹੜੀ ਪ੍ਰੋਪਰ ਖੁਰਾਕ ਆ ਉਹ ਆਪਾਂ ਸਹੀ ਪਾਈਏ ਤਾਂ ਟਾਈਮ ਸਿਰ ਪਸ਼ੂ ਆਪਣਾ ਜਿਹੜਾ ਗੱਭ ਹੁੰਦਾ ਅਤੇ ਟਾਈਮ ਸਿਰ, ਹੈ ਨਾ, ਆਪਾਂ ਨੂੰ ਸਹੀ ਦੁੱਧ ਦਿੰਦਾ ਅਤੇ ਆਪਾਂ ਨੂੰ ਕੋਈ ਅਗਾਂਹ ਰੁਕਾਵਟ ਨਹੀਂ ਆਉਂਦੀ ਗੀ, ਠੀਕ ਹੈ ਜੀ। ਅਤੇ ਇਸ ਕਰਕੇ ਇਸ ਕੰਮ ਦੇ ਵਿੱਚ ਫਾਇਦਾ ਤਾਂ ਹੈਗਾ ਪਰ। ਅਤੇ ਹਾਂਜੀ, ਬਾਕੀ ਗੱਲ ਮੁੱਕਦੀ ਗੱਲ ਇਹੀ ਹੈ ਕਿ ਜੇਕਰ ਆਪਾਂ ਖੁਦ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੇ ਮਿਹਨਤ ਕਰਦੇ ਹਾਂ ਇਹਨਾਂ 'ਤੇ, ਤਾਂ ਆਪਾਂ ਨੂੰ ਆਪਣੀ ਮਿਹਨਤ ਦਾ ਫਲ ਜਿਹੜਾ ਜ਼ਰੂਰ ਮਿਲਦਾ ਹੈ। ਅਤੇ ਬਾਕੀ ਇਸ ਤਰ੍ਹਾਂ ਹੈਗਾ ਵੀ ਜਿੱਦਾਂ ਜੇਕਰ ਆਪਾਂ ਇਕੱਲਾ ਇਹ ਚੀਜ਼ ਸੋਚੀਏ ਕਿ ਅਸੀਂ ਇਕੱਲਾ ਦੁੱਧ ਪਾ ਕੇ, ਹੈ ਨਾ, ਇਕੱਲੇ ਦੁੱਧ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਆਪਾਂ ਨੂੰ, ਹੈ ਨਾ, ਨਾਲ ਕੰਮ, ਜਿੱਦਾਂ ਹੁਣ ਕਈ ਮਠਿਆਈਆਂ ਵੀ ਘਰ ਦੀਆਂ ਜਾਣੀ ਕਿ ਬਣਾ ਕੇ, ਹੈ ਨਾ, ਪਿਓਰ ਮਠਿਆਈਆਂ ਵੇਚ ਰਹੇ ਨੇ, ਹੈ ਨਾ। ਇਸ ਤਰੀਕੇ ਦੇ ਨਾਲ ਆਪਾਂ ਵਧੇਰੇ ਇਹਨਾਂ ਤੋਂ ਜਿਹੜਾ ਮੁਨਾਫਾ ਉਹ ਲੈ ਸਕਦੇ ਹਾਂ ਇਸ ਕਿੱਤੇ ਦੇ ਨਾਲ, ਹੈ ਨਾ। ਅਤੇ ਬਾਕੀ ਇੱਕ ਹਾਊਸ ਵਾਈਫ ਲਈ ਜਿਹੜੀ ਇੱਕ ਔਰਤ ਸਿਰਫ ਇੱਕ ਘਰ ਹੀ ਸੰਭਾਲਣਾ ਇੱਕ ਔਰਤ ਨੇ, ਹੈ ਨਾ, ਤਾਂ ਘਰ ਦੇ ਨਾਲ ਨਾਲ ਉਹ ਜੇ ਕੋਈ ਦੋ ਚਾਰ ਪਸ਼ੂ ਰੱਖ ਕੇ ਉਹਨਾਂ ਦੀ ਦੇਖਭਾਲ ਕਰ ਸਕੇ ਤਾਂ ਮੈਂ ਕਹਿੰਦੀ ਹਾਂ ਬਹੁਤ ਵਧੀਆ ਕੰਮ ਆ, ਕਿਉਂਕਿ ਬਾਕੀ ਕੰਮ ਦੇ ਨਾਲ ਨਾਲ ਜੇ ਆਪਾਂ ਪਸ਼ੂਆਂ ਦੀ ਦੇਖਭਾਲ ਕਰਦੇ ਹਾਂ, ਨਾਲੇ ਚਲੋ ਜੀ ਆਪਾਂ ਨੂੰ ਇੱਕ ਸਹਾਰਾ ਲੱਗ ਜਾਂਦਾ, ਹੈ ਨਾ, ਅਤੇ ਨਾਲੇ ਚਲੋ ਆਪਾਂ ਆਰੇ ਲੱਗੇ ਹੁੰਦੇ ਹਾਂ, ਨਾਲੇ ਚਲੋ ਆਪਣਾ ਕਮਾਈ ਦਾ ਸਾਧਨ ਬਣਿਆ ਹੁੰਦਾ। ਅਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਇਸ ਤਰੀਕੇ ਦੇ ਨਾਲ ਜੇਕਰ ਇੱਕ ਹਾਊਸ ਵਾਈਫ ਹੋਣ ਦੇ ਨਾਲ ਪਸ਼ੂ ਰੱਖੇ ਹੋਣ ਤਾਂ ਬਹੁਤ ਵਧੀਆ ਇਹਨਾਂ ਦੇ ਵਿੱਚ ਫਾਇਦਾ ਹੈਗਾ।
ਅਤੇ ਹਾਂਜੀ, ਚਲੋ ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੇ ਵਲੌਗ ਦਾ ਕਰਦੇ ਹਾਂ ਜੀ ਐਂਡ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.